ਬਾਸੂ, ਆ ਪਾਣੀ ਦਾ ਕੰਮ ਨਿਬੜ ਗਿਆ, ਫਟਾਫਟ ਪੱਠੇ ਲਿਆ ਕੇ ਪਾ ਇਹਨਾਂ ਨੂੰ। ਤੈਨੂੰ ਪਤਾ ਆਪਾਂ ਕਚਹਿਰੀ ਜਾਣਾ, ਪਹਿਲਾਂ ਹੀ ਬੜੀ ਦੇਰ ਹੋ ਗਈ ਏ। ਛੇਤੀ ਕਰ ਲੈ। ਰੰਗੂ।
ਸਤਿ ਸ਼੍ਰੀ ਅਕਾਲ ਸ਼ਾਹਣੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡੇ ਵੱਲ ਹੀ ਆ ਰਿਹਾ ਸੀ।
ਸਭ ਠੀਕ ਠਾਕ ਹੈ ਨਾ?
ਗੱਲ ਇਸ ਤਰ੍ਹਾਂ ਹੈ ਕਿ ਜੇ ਬੁਰਾ ਨਾ ਮਨਾਓ ਤਾਂ ਘਰ ਚੱਲ ਕੇ ਬਹਿ ਕੇ ਗੱਲ ਕਰਦੇ ਹਾਂ।
ਮੈਂ ਨਾ ਜਾਣਾ ਹੈ ਕਚਹਿਰੀ, ਪਹਿਲਾਂ ਹੀ ਬੜੀ ਦੇਰ ਹੋ ਗਈ ਹੈ, ਮੈਨੂੰ ਬੜੀ ਕਾਹਲ ਹੈ। ਤੁਸੀਂ ਇੱਥੇ ਹੀ ਦੱਸੋ।
ਇੱਥੇ ਮਤਲਬ ਇਸ ਤਰ੍ਹਾਂ ਗਲੀ 'ਚ ਖੜ੍ਹ ਕੇ ਗੱਲ ਕਰਦੇ ਚੰਗੇ ਨਹੀਂ ਲੱਗਦੇ ਜੀ। ਜੇ ਦੋ ਘੜੀ ਬਹਿ ਜਾਂਦੇ ਤੇ।
ਮੈਂ ਦੱਸਿਆ ਹੈ ਨਾ, ਮੈਨੂੰ ਕਾਹਲ ਬੜੀ ਹੈ, ਇਸ ਕਰਕੇ ਇੱਥੇ ਹੀ ਦੱਸੋ ਕੀ ਗੱਲ ਹੈ।
ਗੱਲ ਇਸ ਤਰ੍ਹਾਂ ਹੈ ਸ਼ਾਹਣੀ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਅਸੀਂ ਬਹੁਤ ਮਾੜੇ ਬੰਦੇ ਹਾਂ ਤੇ ਤੁਸੀਂ ਵੱਡੇ ਲੋਕ ਹੋ ਤੇ।
ਮੈਨੂੰ ਨਾ ਬੁਝਾਰਤਾਂ ਨਾ ਪਾਓ, ਮੈਨੂੰ ਸਿੱਧੀ ਗੱਲ ਦੱਸੋ, ਗੱਲ ਕੀ ਏ?
ਜੀ, ਮੈਂ ਜੀ ਆਪਣੀ ਧੀ ਨੂੰ ਲੈਣ ਆਇਆ ਜੀ। ਜੱਗੂ ਪੁੱਤ ਤੇ ਹੁਣ ਰਿਹਾ ਨਹੀਂ ਤੇ ਮੈਂ ਸੋਚ ਰਿਹਾ ਸੀ ਕਿ ਮੇਰੀ ਧੀ ਕਿੰਨੀ ਕੁ ਦੇਰ ਵਿਧਵਾ ਬਣ ਕੇ ਇਸ ਤਰ੍ਹਾਂ ਤੁਹਾਡੇ ਤੇ ਬੋਝ ਬਣੀ ਬੈਠੀ ਰਹੇਗੀ।
ਮੇਰੇ ਤੇ ਬੋਝ? ਕਿੰਨੀ ਛੋਟੀ ਗੱਲ ਕੀਤੀ ਤੁਸੀਂ। ਤੈਨੂੰ ਪਤਾ ਹੈ 150 ਕਾਮੇ ਮੇਰੇ ਕੋਲ ਕੰਮ ਕਰਦੇ ਨੇ ਔਰ ਚੰਗਾ ਖਾਂਦੇ ਪੀਂਦੇ ਨੇ। ਜੇ ਤੇਰੀ ਧੀ ਏ ਤੇ ਮੇਰੀ ਵੀ ਤੇ ਨੂੰਹ ਏ, ਮੈਂ ਉਹਨੂੰ ਰੋਟੀ ਨਹੀਂ ਦੇ ਸਕਦੀ?
ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ ਜੀ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਸਹੁਰੇ ਤਾਂ ਸੁਹਾਗ ਨਾਲ ਹੀ ਹੁੰਦੇ ਨੇ। ਜੇ ਉਹਦੇ ਸਿਰ ਦਾ ਸਾਈਂ ਨਹੀਂ ਰਿਹਾ ਤੇ ਉਹ ਵਿਚਾਰੀ ਇਕੱਲੀ ਕੀ ਕਰੇਗੀ?
ਸਿਰ ਦਾ ਸਾਈਂ ਨਹੀਂ ਰਿਹਾ ਤੇ ਉਹਦੀ ਸੱਸ ਤੇ ਹੈਗੀ ਏ ਨਾ, ਪਾਲ ਸਕਦੀ ਏ ਉਹਨੂੰ।
ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਬਸ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜੇ ਦੋ ਘੜੀ ਸੋਚ ਲੈਂਦੇ ਬਹਿ ਕੇ ਤਾਂ।
ਵੇਖ, ਸੋਚਣ ਲਈ ਟਾਈਮ ਚਾਹੀਦਾ ਤੇ ਟਾਈਮ ਹੀ ਮੇਰੇ ਕੋਲ ਅੱਜ ਹੈ ਨਹੀਂ। ਮੈਂ ਤੈਨੂੰ ਦੱਸਿਆ, ਮੈਨੂੰ ਕਾਹਲ ਬੜੀ ਏ।
ਮੈਂ ਆਪਣੀ ਧੀ ਨੂੰ ਮਿਲ ਸਕਦਾ ਜੀ?
ਹਾਂ, ਮਿਲ ਸਕਦਾ ਹੈ, ਪਰ ਅੱਜ ਮੈਂ ਜਰਾ ਕਚਹਿਰੀ ਜਾਣਾ ਤੇ ਐਦਾਂ ਹੈ ਕਿ ਥੋੜੇ ਦਿਨਾਂ ਤੱਕ ਨਾ ਮੈਂ ਮੁਨਸ਼ੀ ਦੇ ਹੱਥ ਸੁਨੇਹਾ ਭੇਜ ਦਿਆਂਗੀ। ਤੁਸੀਂ ਦੋਵੇਂ ਜੀ ਆ ਜਿਓ, ਆ ਕੇ ਮਿਲ ਵੀ ਜਾਇਓ ਤੇ ਆਪਾਂ ਬਹਿ ਕੇ ਗੱਲ ਵੀ ਕਰ ਲਾਂਗੇ ਵੀ ਤੁਹਾਡੀ ਕੀ ਸਲਾਹ ਹੈ। ਠੀਕ ਹੈ? ਬਾਸੂ, ਗੱਡੀ ਕੱਢ ਛੇਤੀ।
ਪਰ ਮੇਰੀ ਧੀ ਖੁਸ਼ ਤਾਂ ਹੈ ਨਾ?
ਤੇਰੀ ਧੀ ਐਸ਼ ਕਰਦੀ ਏ ਪੂਰੀ ਹਵੇਲੀ 'ਚ, ਵੇਖ ਤੇ ਸਹੀ, ਉਹਨੂੰ ਤਾਂ ਕਦੇ ਤੁਸੀਂ ਯਾਦ ਵੀ ਨਹੀਂ ਆਏ। ਬਾਸੂ।